ਤੇ ਭਗਤ ਕਬੀਰ ਸਾਹਿਬ ਨੇ ਤੇ ਫਿਰ ਬੜੀ ਸੋਹਣੀ ਗੱਲ ਕਹੀ, ਮੈਂ ਕਹਿ ਕੇ ਖਿਮਾ ਦਾ ਜਾਚਕ ਹੋ ਜਾਵਾਂ। ਕਬੀਰ ਸਾਹਿਬ ਤੇ ਕਹਿੰਦੇ ਨੇ, ਦੁਨੀਆ ਦੇ ਲੋਕ ਰੱਬ ਨੂੰ ਮਿਲਣਾ ਸਾਰੇ ਚਾਹੁੰਦੇ ਨੇ, ਪਰ ਜਿਹੜੇ ਤਰੀਕੇ ਨਾਲ ਮਿਲਣਾ ਉਹ ਕਰਦੇ ਨਹੀਂ ਆਪਾਂ। ਉਪਾਏ ਕਿਤੇ ਨਾ ਪਾਈਐ, ਇਹਦਾ ਜਵਾਬ ਦਿੰਦੇ ਨੇ ਭਗਤ ਕਬੀਰ ਸਾਹਿਬ ਨਾਲ ਬਾਣੀ 'ਚ ਕਹਿੰਦੇ ਨੇ ਪਏ। ਕਬੀਰ ਸਾਹਿਬ ਕਹਿੰਦੇ ਨੇ, ਪਿਆਰਿਓ, ਕਬੀਰ ਅੱਲਾ ਕੀ ਕਰ ਬੰਦਗੀ ਜੈ ਸਿਮਰਤ ਦੁੱਖ ਜਾਏ, ਦਿਲ ਮੈਂ ਸਾਈਂ ਪ੍ਰਗਟੈ ਬੂਝੈ ਬਲੰਤੀ ਮਾਰੀ। ਕਹਿੰਦੇ ਨੇ ਤੇਰੇ ਦਿਲ ਦੇ ਅੰਦਰ, ਤੇਰੇ ਅੰਦਰ ਪਰਮਾਤਮਾ ਬੈਠਾ ਹੋਇਆ ਹੀ, ਉਹ ਮਿਲੇਗਾ ਕਿਵੇਂ? ਮੁਸਲਮਾਨ ਵੀਰ ਪੁੱਛਦੇ ਸਨ ਪਏ ਰੱਬ ਕਿਵੇਂ ਮਿਲੇਗਾ, ਤੇ ਫਿਰ ਉੱਥੇ ਅੱਲਾ ਸ਼ਬਦ ਉਹਨਾਂ ਵਰਤ ਦਿੱਤਾ ਸੀ ਵੀ ਅੱਲਾ ਜਪੋ ਤੇ ਰੱਬ ਤੁਹਾਨੂੰ ਮਿਲ ਜਾਏਗਾ। ਕਬੀਰ ਅੱਲਾ ਕੀ ਕਰ ਬੰਦਗੀ, ਅਸੀਂ ਵੀ ਪਰਮਾਤਮਾ ਦਾ ਸਿਮਰਨ ਕਰੀਏ, ਪਰਮਾਤਮਾ ਮਿਲ ਸਕਦਾ, ਪਰ ਹੈਜੇ ਗੁਰਮੁਖੋ ਸਾਡੇ ਅੰਦਰ, ਮਾਫ ਕਰਿਆ ਜੇ, ਤੇ ਹੈ ਇੱਕੋ ਹੀ ਜੇ, ਦੋ ਨਹੀਂ ਹੈਗੇ। ਇਹੀ ਪ੍ਰਚਾਰ ਹੀ ਸਣਾ ਸਾਹਿਬ ਦੀ ਧਰਤੀ ਤੋਂ ਹੋ ਰਿਹਾ ਹੈ।